ਆਕਾਸ਼ ਜੀ, ਮਾਮਲੇ ਦੀ ਸ਼ੁਰੂਆਤ ਕਦੋਂ ਹੁੰਦੀ ਹੈ? ਤੁਹਾਨੂੰ ਕਿਸ ਤਰੀਕੇ ਨਾਲ ਰਿਸ਼ਵਤ ਮੰਗੀ ਜਾਂਦੀ ਹੈ?
ਇਹ DIG ਹਰਚਰਨ ਭੁੱਲਰ ਨੇ। ਅਸੀਂ ਬੇਸਿਕਲੀ ਸਕ੍ਰੈਪ ਟ੍ਰੇਡਿੰਗ ਦਾ ਕੰਮ ਕਰਦੇ ਹਾਂ। ਮੈਨੂੰ ਇਹਦਾ ਇੱਕ ਬ੍ਰੋਕਰ ਹੈ ਜਾਂ ਇਹਨੇ ਆਪਣਾ ਟਾਊਟ ਰੱਖਿਆ ਹੋਇਆ ਕਿਰਸ਼ਾਨੂ, ਜਿਹਨੂੰ ਮੈਂ ਜਾਣਦਾ, ਉਹ ਮੈਨੂੰ ਆ ਕੇ ਕਹਿੰਦਾ ਕਿ ਹਰਚਰਨ ਭੁੱਲਰ ਦਾ ਮੈਨੂੰ ਮੈਸੇਜ ਲੱਗਿਆ ਕਿ ਉਹਨੂੰ ਮਿਲੋ, ਨਹੀਂ ਤੁਹਾਡਾ ਜਿਹੜਾ ਇੱਕ ਮੇਰਾ 2023 ਦਾ ਪੁਰਾਣਾ ਝੂਠਾ ਮੁਕੱਦਮਾ ਸੀਗਾ ਵੀ ਉਹਦੇ ਵਿੱਚ ਤੇਰਾ ਨੁਕਸਾਨ ਕਰਾਂਗੇ ਜਾਂ ਤੇਰੇ ਤੇ ਕੋਈ ਹੋਰ ਵੀ ਮੁਕੱਦਮਾ ਦੇ ਦਾਂਗੇ, ਠੀਕ ਹੈ। ਤੇ ਇਸ ਦੌਰਾਨ ਇਹਨਾਂ ਨੇ ਮੇਰੇ ਤੋਂ 8 ਲੱਖ ਰੁਪਏ ਦੀ ਮੰਗ ਕੀਤੀ, ਜਿਹਦੇ ਵਿੱਚ ਮੈਂ 11 ਤਰੀਕ ਨੂੰ ਸੀਬੀਆਈ 'ਚ ਪੇਸ਼ ਹੋ ਕੇ ਕੰਪਲੇਂਟ ਦਿੱਤੀ ਤੇ ਅੱਜ ਪਹਿਲੀ ਕਿਸ਼ਤ 8 ਲੱਖ ਦੀ 5 ਲੱਖ ਰੁਪਈਆ ਮੈਂ ਜਦੋਂ ਦੇਣ ਗਿਆ ਤਾਂ ਉਸ ਸਮੇਂ ਸੀਬੀਆਈ ਨੇ ਇਹਨੂੰ ਫੜਿਆ।
ਮਤਲਬ ਪਹਿਲੀ ਕਿਸ਼ਤੀ ਦੇਣ ਗਏ ਸੀ?
ਹਾਂਜੀ।
ਤੇ ਕਿੱਥੋਂ ਫੜਿਆ ਜੀ ਇਹਨਾਂ ਨੂੰ?
ਇਹਨਾਂ ਨੂੰ ਇਹਨਾਂ ਦੇ ਆਫਿਸ 'ਚੋਂ ਫੜਿਆ ਜੀ ਸੀਬੀਆਈ ਨੇ।
ਕਿੱਥੇ ਜੀ ਦਫ਼ਤਰ?
ਇਹਨਾਂ ਦਾ ਦਫ਼ਤਰ ਜਿਹੜਾ ਆਪਣਾ ਕੋਰਟ ਕੰਪਲੈਕਸ ਆ ਮੋਹਾਲੀ, ਉੱਥੇ ਹੀ ਬਹਿੰਦੇ ਨੇ, ਜਿੱਥੇ ਐਸਐਸਪੀ ਬਹਿੰਦੇ ਨੇ, ਐਸਐਸਪੀ ਸਾਹਿਬ ਬਹਿੰਦੇ ਨੇ, ਉੱਥੇ ਹੀ ਬਹਿੰਦੇ ਨੇ ਜੀ।
ਅੱਛਾ, ਤੁਹਾਡੀ ਸ਼ਿਕਾਇਤ ਦੇ ਵਿੱਚ ਇਹ ਸਾਹਮਣੇ ਆਇਆ ਕਿ ਇੱਕ ਮਾਮਲਾ ਸੀਗਾ ਸਰਹੰਦ ਦੇ ਵਿੱਚ, ਹੈ ਨਾ, ਉਹ ਉਸ ਮਾਮਲੇ ਦੀ?
ਜੀ। ਹਾਂ, ਉਸੇ ਮਾਮਲੇ ਦੇ ਵਿੱਚ 2 ਸਾਲ ਪਹਿਲਾਂ ਮੁਕੱਦਮਾ ਦਰਜ ਹੋਇਆ, ਝੂਠਾ ਮੁਕੱਦਮਾ ਸੀਗਾ। ਇਹ ਮੈਨੂੰ ਫੋਨ ਕਰਦਾ ਸੀਗਾ ਕਿ ਹਾਂ, ਮੈਂ ਇਹਦਾ ਚਲਾਨ ਪੇਸ਼ ਕਰ ਦੂੰਗਾ। 2 ਸਾਲ ਤੋਂ ਉਹਦੇ ਵਿੱਚ ਕੋਈ ਚਾਰਜ ਸ਼ੀਟ ਨਹੀਂ ਹੋਈ, ਕੁਝ ਨਹੀਂ ਹੋਇਆ, ਠੀਕ ਹੈ। ਤੇ ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਪਟੀਸ਼ਨ ਵੀ ਫਾਈਲ ਕਰਤੀ ਹੈ ਕਿ ਹੁਣ ਉਹ ਮੁਕੱਦਮਾ ਸੀਬੀਆਈ ਹੀ ਦੇਖੂਗੀ, ਕਿਉਂਕਿ ਇਹਨਾਂ ਤੋਂ ਤਾਂ ਮੈਨੂੰ ਕੋਈ ਇਨਸਾਫ ਦੀ ਉਮੀਦ ਨਹੀਂ। ਮੈਂ ਇਹਨਾਂ ਦਾ ਆਫੀਸਰ ਫੜਾਇਆ ਹੈ, ਮੈਨੂੰ ਮਰਾ ਵੀ ਸਕਦੇ ਨੇ, ਕੁਝ ਵੀ ਕਰ ਸਕਦੇ ਨੇ, ਇਹਨਾਂ ਦੇ ਵੱਡੇ ਲਿੰਕਸ ਨੇ, ਸਾਰਾ ਕੁਝ ਹੈ, ਮੇਰੇ ਤੇ ਝੂਠੇ ਮੁਕੱਦਮੇ ਜਾਂ ਕੁਝ ਵੀ ਇਹ ਕਰਨਗੇ, ਇਹਨਾਂ ਤੋਂ ਜੋ ਬਣੂਗਾ ਹੁਣ ਇਹਨਾਂ ਨੇ ਕਰਨਾ ਹੈ, ਠੀਕ ਹੈ ਨਾ। ਇਸ ਕਰਕੇ ਮੈਂ ਸੀਬੀਆਈ ਦਾ ਰੁਖ ਕੀਤਾ ਤੇ ਸੀਬੀਆਈ, ਮੈਨੂੰ ਬਹੁਤ ਭਰੋਸਾ ਹੈ, ਸੀਬੀਆਈ ਮੈਨੂੰ ਇਨਸਾਫ ਦਿਵਾ ਰਹੀ ਹੈ।
ਤੇ ਹੁਣ ਤੁਹਾਨੂੰ ਕੀ ਭਰੋਸਾ ਹੈ ਜਿਹੜੀ ਧਾਰਾਵਾਂ ਦੇ ਤਹਿਤ ਅਰੈਸਟ?
ਹਾਂਜੀ, ਇਹ ਬਹੁਤ ਮਤਲਬ ਸੀਬੀਆਈ ਨੇ ਬਹੁਤ ਹਾਰਡ ਕੋਰ ਕਾਰਵਾਈ ਕੀਤੀ ਹੈ, ਕੋਈ ਲਿਹਾਜ਼ ਨਹੀਂ ਹੋਊਗੀ, ਕੁਝ ਨਹੀਂ ਹੋਏਗਾ, ਠੀਕ ਹੈ। ਤੁਸੀਂ ਆਪ ਸਮਝੋ, ਇੱਕ DIG ਰੈਂਕ ਦੇ ਅਫਸਰ ਦੇ ਘਰੋਂ 5 ਕਰੋੜ ਰੁਪਇਆ ਮਿਲਣਾ ਕੀ ਛੋਟੀ ਗੱਲ ਹੈ ਜੀ? ਇਸ ਕਰਕੇ ਮੈਨੂੰ ਸੀਬੀਆਈ ਤੇ ਪੂਰਾ ਭਰੋਸਾ ਹੈ, ਜਾਂਚ ਨਿਰਪੱਖ ਹੋਊਗੀ, ਸਹੀ ਹੋਊਗੀ। Thank you.
ਤੁਹਾਨੂੰ ਲੱਗਦਾ ਇਸ ਤੇ ਹੋਰ ਲੋਕ ਵੀ ਸ਼ਾਮਿਲ ਹੋਣਗੇ?
ਬਹੁਤ ਕੁਝ ਹੋਣਾ ਹਜੇ ਅੱਗੇ, ਤੁਸੀਂ ਦੇਖਿਓ ਕਿੰਨੇ ਲੋਕ ਆਉਂਦੇ ਨੇ, ਕਿਆ ਕੁਝ ਹੋਣਾ ਹੈ। ਬੜੇ ਲੋਕ ਮੈਨੂੰ ਅਪਰੋਚ ਕਰ ਰਹੇ ਨੇ, ਫੋਨ ਕਰ ਰਹੇ ਨੇ ਵੀ ਹਾਂਜੀ ਬੱਤਾ ਜੀ, ਹੁਣ ਸਾਨੂੰ ਦੱਸੋ ਤੁਸੀਂ, ਅਸੀਂ ਇਹਦੀ ਕੰਪਲੇਂਟ ਕਿਵੇਂ ਕਰੀਏ ਅੱਗੇ। ਬਹੁਤ ਲੋਕ ਆਣਗੇ ਅਜੇ ਬਾਹਰ ਮੈਨੂੰ ਦੇਖ ਕੇ ਸ਼ਾਇਦ।
ਇਹਨਾਂ ਦੇ ਖਿਲਾਫ?
ਹਾਂਜੀ, ਬਹੁਤ ਲੋਕ ਆਣਗੇ, ਬਹੁਤ ਬਹੁਤ ਲੋਕ ਆਣਗੇ, ਕਿਉਂਕਿ ਜਦੋਂ ਪਤਾ ਲੱਗਦਾ ਨਾ ਕਿ ਹਾਂ ਹੁਣ ਇਹ ਕੰਮ ਹੋ ਗਿਆ, ਪਹਿਲਾਂ ਆਉਣ ਤੋਂ ਸਾਰੇ ਡਰਦੇ ਨੇ, ਪਰ ਹੁਣ ਮੈਂ ਅੱਜ ਦੇ ਹੀ ਦੱਸ ਦਿੰਦਾ ਕਿ ਮੈਨੂੰ 20 ਤੋਂ 25 ਫੋਨ ਆ ਗਏ ਲੋਕਾਂ ਦੇ ਕਿ ਹਾਂਜੀ, ਅਸੀਂ ਵੀ ਇਹਨਾਂ ਦੇ ਖਿਲਾਫ ਆ ਕੇ ਸਟੇਟਮੈਂਟਸ ਦੇਣੀ ਹੈ।
ਸਮਰਥਨ ਦੇ ਨਾਲ ਇੱਕ ਡਰ ਵੀ ਰਹਿੰਦਾ ਹੈ, ਇੱਕ DIG ਰੇਂਜ ਦੇ ਅਫਸਰ ਦੇ ਖਿਲਾਫ ਤੁਸੀਂ ਸ਼ਿਕਾਇਤ ਕੀਤੀ ਹੈ।
ਮੈਂ ਮਾਨਯੋਗ ਹਾਈ ਕੋਰਟ ਦੇ ਵਿੱਚ ਆਪਣੀ ਸਿਕਿਉਰਿਟੀ ਲਈ ਅਪੀਲ ਕਰਤੀ, ਮੇਰੇ ਤੇ ਮੇਰੇ ਪਰਿਵਾਰ ਲਈ ਸਿਕਿਉਰਿਟੀ ਲਈ ਮੈਂ ਹਾਈ ਕੋਰਟ ਜਾਣ ਦਾ ਰੁਖ ਕਰ ਲਿਆ। ਸਵੇਰੇ ਮੇਰੇ ਵਕੀਲ ਸਾਹਿਬ ਪੇਸ਼ ਹੋਣਗੇ। ਮੈਨੂੰ ਸਰਕਾਰ ਤੋਂ ਉਮੀਦ ਹੈ ਕਿ ਮੈਨੂੰ ਤੇ ਮੇਰੇ ਪਰਿਵਾਰ ਨੂੰ ਸਿਕਿਉਰਿਟੀ ਦਿੱਤੀ ਜਾਊਗੀ, ਠੀਕ ਹੈ ਜੀ। ਇਹਨਾਂ ਦਾ ਫਰਜ਼ ਹੈ ਸਰਕਾਰ ਦਾ ਸਾਨੂੰ ਪ੍ਰੋਟੈਕਟ ਕਰਨਾ, ਠੀਕ ਹੈ ਨਾ, ਕਰਨਗੇ, ਪੂਰੀ ਉਮੀਦ ਹੈ, ਕੋਈ ਐਸੀ ਗੱਲ ਨਹੀਂ, ਠੀਕ ਹੈ। ਬਟ ਹਾਂ, ਇਹਨਾਂ ਦੇ ਲਿੰਕਸ ਵੱਡੇ ਨੇ, ਕੁਝ ਵੀ ਕਰਾ ਸਕਦੇ ਨੇ, ਮੈਨੂੰ ਮਰਾ ਸਕਦੇ ਨੇ, ਕੁਝ ਵੀ ਕਰ ਸਕਦੇ ਨੇ, ਪਰ ਮੈਂ ਪਿੱਛੇ ਨਹੀਂ ਹਟੂੰਗਾ, ਠੀਕ ਹੈ। ਕੋਈ ਗੱਲ ਨਹੀਂ, ਸਵੇਰੇ ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਪਟੀਸ਼ਨ ਅਪਲਾਈ ਕੀਤੀ ਹੈ ਆਪਣੀ ਸਿਕਿਉਰਿਟੀ ਨੂੰ ਲੈ ਕੇ, ਤਾਂ ਉਹਦੇ ਤੇ ਸੁਣਵਾਈ ਹੈ ਜੋ ਕੱਲ ਨੂੰ ਹੈ।
ਅੱਛਾ ਆਕਾਸ਼ ਜੀ, ਵੈਸੇ ਬੜਾ ਤੁਸੀਂ ਕਿਹਾ ਕਿ ਕੌਨਫੀਡੈਂਸ਼ੀਅਲ ਚੀਜ਼ਾਂ ਨੇ, ਬਾਹਰ ਨਹੀਂ ਆਣੀ ਚਾਹੀਦੀ ਹੈ, ਲੇਕਿਨ 11 ਤਰੀਕ ਨੂੰ ਤੁਸੀਂ ਸ਼ਿਕਾਇਤ ਕੀਤੀ ਸੀਗੀ?
ਹਾਂਜੀ, ਮੈਂ 11 ਤਰੀਕ ਨੂੰ ਕੰਪਲੇਂਟ ਦਿੱਤੀ ਸੀ ਸੀਬੀਆਈ 'ਚ ਪੇਸ਼ ਹੋ ਕੇ, ਉਹਦਾ ਟਰੈਪ ਚੱਲਿਆ ਜਿੱਦਾਂ ਵੀ ਹੁੰਦਾ ਅੱਗੇ ਦੀ ਰਿਕਾਰਡਿੰਗਸ ਵਗੈਰਾ।
ਇਹ ਵੀ ਹੁੰਦਾ ਨਾ, ਉਹ ਪੁੱਛਦੇ ਆ ਕਿ DIG ਰੇਂਜ ਤੋਂ ਤੁਸੀਂ ਕੀ ਸਬੂਤ ਹੈ ਤੁਹਾਡੇ ਕੋਲ, ਕਿਉਂਕਿ ਵੱਡੇ
ਰਿਕਾਰਡਿੰਗ ਸੀ ਮੈਮ, ਰਿਕਾਰਡਿੰਗ ਦੇ ਵਿੱਚ ਪੈਸਾ ਮੰਗਿਆ ਨੇ ਸਪੈਸ਼ਲ, ਮੈਂ ਰਿਕਾਰਡ ਕੀਤਾ ਉਹ ਗੱਲ ਨੂੰ।
ਕੀਤੀ।
ਸਾਰਾ ਕੁਝ ਹੈ, ਉਹ ਸਾਰਾ ਕੁਝ, ਸਾਰੇ ਸਬੂਤ ਨੇ ਸੀਬੀਆਈ ਕੋਲੋਂ, ਬਾਅਦ ਦਾ ਮੈਟਰ ਹੈ।